ਬ੍ਰੇਕ ਤੋਂ ਬਾਅਦ ਸਵਾਗਤ, ਤੇ ਅੱਜ ਆਪਾਂ ਗੱਲ ਕਰਾਂਗੇ ਪੱਤਰਕਾਰੀ ਚ ਵੱਧ ਰਿਹਾ ਬਲੈਕਮੇਲਿੰਗ ਦਾ ਰੁਝਾਨ। ਇਹਦੇ ਤੇ ਤੁਹਾਡੇ ਨਾਲ ਖਾਸ ਗੱਲਬਾਤ ਹੋਵੇਗੀ। ਪੰਜਾਬੀ ਪੱਤਰਕਾਰੀ ਦਾ ਇਤਿਹਾਸ ਭਾਵੇਂ ਬਹੁਤਾ ਪੁਰਾਣਾ ਤਾਂ ਨਹੀਂ, ਪਰ ਹੈ ਮਾਣਮੱਤਾ, ਤੇ ਇਤਿਹਾਸਕ ਮਾਣਮੱਤੇ ਦੀ ਗੱਲ ਅੱਜ ਮੈਂ ਕਰੂੰਗਾ। ਇਤਿਹਾਸ ਮਾਣਮੱਤੇ ਵਾਲਾ ਜਿਹੜਾ ਨਾ ਇਤਿਹਾਸ ਹੈ, ਉਹ ਬੜਾ ਸ਼ਾਨ ਨਾਲ ਹੈ, ਪਰ ਇਹਦੇ ਵਿੱਚ ਕੁਝ ਜੋਕਾਂ ਵੀ ਰਲ ਚੁੱਕੀਆਂ। ਅਜੋਕੀ ਪੱਤਰਕਾਰੀ ਨੇ ਮਾਣਮੱਤੀ ਵਿਰਾਸਤ ਨੂੰ ਸੰਭਾਲਣ ਦੀ ਬਜਾਏ ਆਪਣਾ ਹੀ ਇਤਿਹਾਸ ਸਿਰਜਣਾ ਸ਼ੁਰੂ ਕਰ ਦਿੱਤਾ। ਗੱਲ ਥੋੜ੍ਹੀ ਕੌੜੀ ਹੋਏਗੀ, ਕੁਝ ਲੋਕਾਂ ਨੂੰ ਸ਼ਾਇਦ ਚੰਗੀ ਵੀ ਨਾ ਲੱਗੇ, ਸੋ ਉਹਦੇ ਲਈ ਮੈਂ ਪਹਿਲਾਂ ਹੀ ਮਾਫੀ ਵੀ ਮੰਗਦਾ ਔਰ ਕਥਿਤ ਤੌਰ ਤੇ ਇਹ ਸਾਰੇ ਸ਼ਬਦ ਯੂਜ਼ ਕਰਦਾ। ਜਿਸ ਕਾਰਨ ਪੱਤਰਕਾਰੀ ਵਿੱਚ ਦਿਨੋਂ ਦਿਨ ਜਿਹੜਾ ਇਹਦਾ ਮਿਆਰ ਸੀ, ਉਹ ਥੱਲੇ ਡਿੱਗਦਾ ਜਾ ਰਿਹਾ। ਪੰਜਾਬ ਵਿੱਚ ਪੱਤਰਕਾਰਾਂ ਜਾਂ ਪੱਤਰਕਾਰੀਆਂ ਨਾਲ ਜੁੜੀਆਂ ਜਥੇਬੰਦੀਆਂ ਵੱਲੋਂ ਇਸ ਆ ਰਹੇ ਨਿਘਾਰ ਨੂੰ ਠੱਲ੍ਹ ਪਾਉਣ ਦੀ ਬਜਾਏ ਇਸ ਤੇ ਚੁੱਪ ਧਾਰ ਕੇ ਅੰਦਰੋਂ ਅੰਦਰੀ ਇਸ ਨੂੰ ਮਾਨਤਾ ਦੇਣੀ ਸ਼ੁਰੂ ਕਰ ਦਿੱਤੀ ਹੈ, ਜਿਹੜਾ ਜ਼ਿਆਦਾ ਚੰਗਾ ਨਹੀਂ ਲੱਗ ਰਿਹਾ। ਇੱਕ ਗੱਲ ਸਮਝਣ ਦੀ ਲੋੜ ਇਹ ਆ ਕਿ ਪੰਜਾਬ ਵਿੱਚ ਪੱਤਰਕਾਰੀ ਨਾਲ ਜੁੜੀਆਂ ਜਥੇਬੰਦੀਆਂ ਵੱਲੋਂ, ਜਥੇਬੰਦੀ ਸ਼ਬਦ ਮੈਂ ਇੱਥੇ ਯੂਜ਼ ਕਰ ਰਿਹਾ, ਇਸ ਆ ਰਹੇ ਨਿਘਾਰ, ਜਿਹੜਾ ਇਹ ਪੱਤਰਕਾਰਤਾ ਦੇ ਵਿੱਚ ਨਿਘਾਰ ਆ ਰਿਹਾ ਨਾ, ਬਲੈਕਮੇਲਿੰਗ ਦਾ ਰੁਝਾਨ ਜਾਂ ਹੋਰ ਚੀਜ਼ਾਂ ਨੂੰ ਲੈ ਕੇ, ਉਹਨੂੰ ਠੱਲ੍ਹ ਪਾਉਣ ਦੀ ਬਜਾਏ, ਵੈਸੇ ਤਾਂ ਜਥੇਬੰਦੀਆਂ ਨੂੰ ਠੱਲ੍ਹ ਪਾਉਣੀ ਚਾਹੀਦੀ, ਵੱਡੇ ਲੈਵਲ ਤੇ ਤਕੜੇ ਹੋ ਕੇ ਇਸ ਦਾ ਵਿਰੋਧ ਕਰਨਾ ਚਾਹੀਦਾ ਸੀ, ਪਰ ਚੁੱਪ ਧਾਰ ਕੇ ਅੰਦਰੋਂ ਅੰਦਰੀ ਇਸ ਨੂੰ ਮਾਨਤਾ ਦੇਣੀ ਸ਼ੁਰੂ ਕਰ ਦਿੱਤੀ, ਜਿਸ ਨਾਲ ਅੱਜ ਪੱਤਰਕਾਰੀ ਦੇ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਅੱਗੇ ਲੋਕ ਪੱਤਰਕਾਰਤਾ ਤੇ ਵਿਸ਼ਵਾਸ ਕਰਦੇ ਸੀ, ਅੱਜ ਪੱਤਰਕਾਰਾਂ ਤੇ ਵਿਸ਼ਵਾਸ ਕਰਨਾ ਲੋਕਾਂ ਨੇ ਛੱਡ ਦਿੱਤਾ। ਪੱਤਰਕਾਰਾਂ ਨੇ ਪੱਤਰਕਾਰੀ ਦੀ ਆੜ ਹੇਠ ਆਪਣੇ ਅਜਿਹੇ ਗੈਰ ਕਾਨੂੰਨੀ ਕਾਰੋਬਾਰ ਸ਼ੁਰੂ ਕਰ ਦਿੱਤੇ, ਜਿਨ੍ਹਾਂ ਨਾਲ ਉਹਨਾਂ ਦੀਆਂ ਆਪਣੀਆਂ ਤਿਜੋਰੀਆਂ ਤਾਂ ਭਰ ਰਹੀਆਂ, ਪਰ ਆਮ ਲੋਕਾਂ ਨੂੰ ਵੀ ਲਾਭ ਨਹੀਂ ਹੁੰਦਾ। ਇਸ ਵਰਤਾਰੇ ਵਿੱਚ ਭਾਵੇਂ ਮੁੱਠੀ ਭਰ ਭੇਡਾਂ ਹੀ ਨੇ। ਇਹ ਸ਼ਬਦ ਮੈਂ ਪਹਿਲਾਂ ਵੀ ਵਰਤਿਆ, ਸਿਰਫ ਥੋੜ੍ਹੇ ਲੋਕ ਹੋਣਗੇ, ਸਾਰੇ ਨਹੀਂ, ਬਹੁਤ ਥੋੜ੍ਹੇ ਲੋਕ। ਬਹੁਤ ਸਾਰੇ ਚੰਗੇ ਪੱਤਰਕਾਰ ਨੇ, ਬੜੀ ਮਿਆਰ ਦੀ ਗੱਲ ਕਰਦੇ ਨੇ, ਪੱਤਰਕਾਰਤਾ ਨੂੰ ਸਿਖਰਾਂ 'ਤੇ ਪਹੁੰਚਾਉਣ ਵਾਲੇ ਨੇ। ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਪੰਜਾਬੀ ਪੱਤਰਕਾਰੀ ਦਾ ਇਤਿਹਾਸ ਭਾਵੇਂ ਪੁਰਾਣਾ ਨਹੀਂ, ਪਰ ਮਾਣ ਮੱਤਾ ਇਤਿਹਾਸ ਹੈ। ਸੋ ਕੁਝ ਲੋਕ ਵਿੱਚ ਰਲ ਹੀ ਜਾਂਦੇ ਨੇ, ਪਰ ਇਹ ਸਮੁੱਚੀ ਪੱਤਰਕਾਰਤਾ ਲਈ ਕਲੰਕ ਨੇ ਜਿਹੜੇ ਲੋਕ ਰਲੇ ਹੋਏ ਨੇ। ਇਹਨਾਂ ਨੂੰ ਠੱਲ੍ਹ ਪਾਉਣ ਦੀ ਬਜਾਏ ਸੱਤਾਧਾਰੀ ਲੀਡਰਾਂ, ਜਿਹੜੇ ਅੱਜ ਕੱਲ੍ਹ ਸਿਆਸਤ ਦੇ ਵਿੱਚ ਨੇ ਲੋਕ, ਸੱਤਾਧਾਰੀ ਹੋਣ ਚਾਹੇ ਦੂਸਰੇ ਹੋਣ, ਪਰ ਸੱਤਾਧਾਰੀ ਲੀਡਰਾਂ ਤੇ ਸਰਕਾਰੀ ਅਫਸਰਾਂ ਵੱਲੋਂ ਜਿਸ ਤਰ੍ਹਾਂ ਦੀ ਹੱਲਾਸ਼ੇਰੀ ਇਹਨਾਂ ਪੱਤਰਕਾਰਾਂ ਨੂੰ ਦਿੱਤੀ ਜਾ ਰਹੀ ਹੈ, ਜਿਵੇਂ ਸਰਕਾਰੀ ਅਫਸਰ ਇਹਨਾਂ ਦੇ ਨਾਲ ਮਿਲਦੇ ਜੁਲਦੇ ਨੇ, ਹੱਲਾਸ਼ੇਰੀ ਦਿੱਤੀ ਜਾ ਰਹੀ, ਉਹ ਜਿੱਥੇ ਆਉਣ ਵਾਲੇ ਸਮੇਂ ਵਿੱਚ ਨੁਕਸਾਨਦੇਹ ਆ। ਆਉਣ ਵਾਲਾ ਸਮਾਂ ਨੁਕਸਾਨਦੇਹ ਹੋ ਸਕਦਾ ਪੰਜਾਬ ਲਈ। ਦੋਸਤੋ, ਮੌਜੂਦਾ ਦੌਰ ਵਿੱਚ ਬਹੁਤ ਮਾਰੂ ਅਸਰ ਛੱਡ ਰਹੀ ਆ ਇਹ ਪੱਤਰਕਾਰਤਾ, ਜਿਹੜੀ ਇਹ ਪੱਤਰਕਾਰਤਾ ਕੀਤੀ ਜਾ ਰਹੀ ਹੈ। ਪੰਜਾਬੀ ਪੱਤਰਕਾਰੀ ਨੇ ਉਹ ਕਾਲਾ ਦੌਰ ਵੀ ਦੇਖਿਆ ਜਦੋਂ ਪੰਜਾਬ ਵਿੱਚ ਇੱਕੋ ਸਮੇਂ ਦੇ ਵਿਰੋਧੀ ਧਿਰਾਂ ਦੀ ਹਕੂਮਤ ਚੱਲ ਰਹੀ ਸੀ। ਉਦੋਂ ਵੀ ਪੱਤਰਕਾਰੀ ਨੇ ਆਪਣਾ ਨਿਡਰਤਾ ਵਾਲਾ ਖਾਸਾ ਤੇ ਕਲਮ ਦੀ ਤਾਕਤ ਲਈ ਛੱਡੀ ਸਮਾਂ ਕੰਮ ਕਲਮ ਦੀ ਤਾਕਤ ਦੇ ਨਾਲ ਕੰਮ ਕੀਤਾ। ਕਾਲੇ ਦੌਰ ਦੇ ਵਿੱਚ ਵੀ ਪੱਤਰਕਾਰਤਾ ਨਿਡਰ ਹੋ ਕੇ ਚੱਲੀ। ਹੁਣ ਕੋਈ ਵੀ ਮੁਕਾਮੀ ਲੀਡਰ ਆਪਣੀ ਬੱਲੇ ਬੱਲੇ ਕਰਵਾਉਣ ਲਈ ਪੱਤਰਕਾਰਾਂ ਨੂੰ ਖੁਸ਼ ਕਰਕੇ ਆਪਣੀ ਮਰਜ਼ੀ ਮੁਤਾਬਕ ਕੁਝ ਵੀ ਛਪਾ ਲੈਂਦਾ। ਸੁਲਤਾਨਪੁਰ ਲੋਧੀ 'ਚ ਵੀ ਬਹੁਤ ਕੁਛ ਇਹੋ ਜਿਹਾ ਹੋਇਆ, ਕਪੂਰਥਲੇ 'ਚ ਵੀ ਹੋਇਆ ਹੋਵੇਗਾ, ਜਲੰਧਰ 'ਚ ਵੀ ਹੋਇਆ ਹੋਵੇਗਾ, ਹਰ ਥਾਂ ਹੀ ਹੁੰਦਾ। ਪੱਤਰਕਾਰ ਨੇ ਵੀ ਉਸੇ ਵਿਅਕਤੀ ਦੀ ਸਮਾਜ ਨੂੰ ਦੇਣ ਜਾਂ ਉਸ ਖਬਰ ਦੇ ਛਪਣ ਵਿੱਚ ਸਮਾਜ ਨੂੰ ਹੋਣ ਵਾਲੀ ਹਿਲਜੁਲ ਬਾਰੇ ਕਦੀ ਵੀ ਵਿਚਾਰਨ ਦੀ ਕੋਸ਼ਿਸ਼ ਨਹੀਂ ਕੀਤੀ ਕਿ ਉਸ ਦੀ ਖਬਰ ਸਮਾਜ 'ਤੇ ਕੀ ਅਸਰ ਪਾਵੇਗੀ। ਇਹਦੇ ਬਾਰੇ ਕਦੀ ਵਿਚਾਰਤਾ ਦੇ ਨਾਲ ਜਾਂ ਅੰਦਰੋਂ ਵਿਚਾਰ ਅਧੀਨ ਹੀ ਨਹੀਂ ਸੋਚਿਆ। ਹਾਲਾਂਕਿ ਇਸ ਵਿੱਚ ਜ਼ਿਆਦਾ ਕਸੂਰ ਉਹਨਾਂ ਅਖਬਾਰਾਂ ਦਾ ਬਣਦਾ ਜਿਨ੍ਹਾਂ ਹਰ ਸ਼ਹਿਰ ਲਈ ਵੱਖ-ਵੱਖ ਐਡੀਸ਼ਨ ਕੱਢਣੇ ਸ਼ੁਰੂ ਕਰ ਦਿੱਤੇ।
ਗੱਲ ਨੂੰ ਧਿਆਨ ਨਾਲ ਸੁਣਨਾ, ਮੈਂ ਕਿਸੇ ਪੱਤਰਕਾਰ ਤੇ ਨਹੀਂ ਲਾਉਂਦਾ, ਮੇਰੇ ਲਈ ਸਾਰੇ ਸਤਿਕਾਰਯੋਗ ਨੇ ਔਰ ਮੈਂ ਕਥਿਤ ਤੌਰ ਤੇ ਸ਼ਬਦ ਵਰਤ ਰਿਹਾ ਕਿ ਪੱਤਰਕਾਰਾਂ ਨਾਲੋਂ ਜ਼ਿਆਦਾ ਕਸੂਰਵਾਰ ਉਹ ਅਖਬਾਰਾਂ ਨੇ ਜੋ ਵੱਖ-ਵੱਖ ਐਡੀਸ਼ਨ ਕੱਢਣੇ ਸ਼ੁਰੂ ਕਰ ਦਿੰਦੀਆਂ ਨੇ ਤੇ ਇਹਨਾਂ ਐਡੀਸ਼ਨਾਂ ਦੇ ਢਿੱਡ ਭਰਨ ਲਈ ਅਖਬਾਰਾਂ ਨੂੰ ਰੋਜ਼ਾਨਾ ਅਜਿਹੀਆਂ ਖਬਰਾਂ ਛਾਪਣੀਆਂ ਪੈਂਦੀਆਂ ਜਿਨ੍ਹਾਂ ਦਾ ਸਮਾਜ ਵਿੱਚ ਕੋਈ ਹਾਂ ਪੱਖੀ ਸਰੋਕਾਰ ਨਹੀਂ ਹੁੰਦਾ। ਧਿਆਨ ਦੇਣ ਦੀ ਇਸ ਚੀਜ਼ ਦੀ ਲੋੜ ਆ। ਖਬਰਾਂ ਦੀ ਇਸ ਰੇਲ ਪੇਲ ਵਿੱਚ ਅਖਬਾਰੀ ਅਦਾਰੇ, ਉਸਦੇ ਪੱਤਰਕਾਰ ਅਤੇ ਹੋਰ ਆਗੂ ਨੂੰ ਫਾਇਦਾ ਹੁੰਦਾ ਜਾਂ ਨਹੀਂ ਹੁੰਦਾ, ਇਹ ਗਾਂਹ ਦੀ ਗੱਲ ਆ, ਪਰ ਇਹ ਅਸਰ ਕਿੰਨਾ ਸਮਾਜ ਤੇ ਕਰਦੀਆਂ, ਵੱਡਾ ਸਵਾਲ ਇਹ ਵੀ ਹੈ। ਪਰ ਅਖਬਾਰਾਂ ਨੂੰ ਤਾਂ ਫਾਇਦਾ ਹੁੰਦਾ ਹੀ ਹੋਵੇਗਾ। ਆਪਣੇ ਗਲੇ ਗਲੀ ਮੁਹੱਲੇ ਦੀਆਂ ਅਖਬਾਰਾਂ ਛਪਾਉਣ ਦੇ, ਜਿਹੜੀਆਂ ਖਬਰਾਂ ਛਪਾਉਣ ਦੇ ਸ਼ੌਕੀਨ ਹੁੰਦੇ ਨਾ ਲੋਕ, ਕਈ ਵਾਰੀ ਅਸੀਂ ਛੱਪੜ ਦੀ ਸਫਾਈ ਕਰ ਦਿੱਤੀ, ਅਸੀਂ ਆਹ ਕਰ ਦਿੱਤਾ, ਅਸੀਂ ਗਲੀ ਦੇ ਵਿੱਚ ਇਸ ਤਰ੍ਹਾਂ ਕਰ ਦਿੱਤੀ। ਜਿਹੜੇ ਲੋਕ ਖਾਸ ਕਰਕੇ ਗਲੀ ਮੁਹੱਲੇ ਦੀਆਂ ਖਬਰਾਂ ਛਪਾਉਣ ਦੇ ਸ਼ੌਕੀਨ ਪਾਠਕਾਂ ਕੋਲ ਅਖਬਾਰਾਂ ਨੂੰ ਇਸ਼ਤਿਹਾਰ ਤੇ ਪੱਤਰਕਾਰ ਉਸ ਨੂੰ ਕਮਿਸ਼ਨ ਮਿਲਦਾ। ਇਹ ਚੀਜ਼ ਨੂੰ ਧਿਆਨ ਨਾਲ ਦੇਖਣ ਦੀ ਲੋੜ ਆ। ਪੱਤਰਕਾਰ ਕੋਲ ਪੈਸਾ ਨਹੀਂ ਰਹਿੰਦਾ, ਪੱਤਰਕਾਰ ਨੂੰ ਤਾਂ ਸਿਰਫ ਥੋੜ੍ਹਾ ਬਹੁਤਾ ਕਮਿਸ਼ਨ ਮਿਲਣਾ, ਪੈਸਾ ਸਾਰਾ ਐਡੀਸ਼ਨਲ ਜਿਹੜਾ ਵੀ ਹੁੰਦਾ, ਜਿੰਨਾ ਵੀ ਪੈਸਾ ਕੱਢਿਆ ਜਾਂਦਾ ਇਹ ਅਖਬਾਰ ਦੇ ਇਸ਼ਤਿਹਾਰ, ਉਹ ਅਖਬਾਰ ਨੂੰ ਚਲਾ ਜਾਂਦਾ। ਪਰ ਆਪਣਾ ਪਾਠਕ ਨੂੰ ਮਜਬੂਰੀ ਬਸ ਬੇਤੁਕੀਆਂ ਗੱਲਾਂ ਤੇ ਨਸੀਹਤਾਂ ਪੜ੍ਹਨੀਆਂ ਪੈਂਦੀਆਂ, ਇਹ ਚੀਜ਼ ਨੂੰ ਦੇਖਣਾ ਪੈਂਦਾ। ਸਾਡੇ ਨਾਲ ਸੋਸ਼ਲ ਮੀਡੀਆ ਤੇ ਕੁਝ ਲੋਕ ਜੁੜੇ ਨੇ, ਉਹ ਅਰਵਿੰਦਰ ਜੀ ਕਹਿ ਰਹੇ ਨੇ ਕਿ ਸੋਸ਼ਲ ਮੀਡੀਆ ਤੇ ਪੱਤਰਕਾਰਤਾ ਦਾ ਬਹੁਤ ਨੁਕਸਾਨ ਕੀਤਾ। ਬਿਲਕੁਲ ਜੀ, ਮੈਂ ਇਸ ਮੁੱਦੇ ਤੇ ਵੀ ਆਵਾਂਗਾ। ਬਿਲਕੁਲ ਵੱਡਾ ਨੁਕਸਾਨ ਹੋਇਆ। ਪੱਤਰਕਾਰੀ ਦੇ ਦਿਨੋਂ ਦਿਨ ਡਿੱਗ ਰਹੇ ਮਿਆਰ ਵਿੱਚ ਸਾਡੀਆਂ ਰਾਸ਼ਟਰੀ ਪਾਰਟੀਆਂ, ਜਿਹੜੀਆਂ ਰਾਜਸੀ ਪਾਰਟੀਆਂ, ਸਟੇਟ ਦੀਆਂ ਪਾਰਟੀਆਂ ਤੇ ਖਾਸ ਕਰਕੇ ਸੱਤਾਧਾਰੀ ਪਾਰਟੀਆਂ ਵਧੇਰੇ ਯੋਗਦਾਨ ਪਾ ਰਹੀਆਂ ਮਿਆਰ ਸਿੱਟਣ 'ਚ ਪੱਤਰਕਾਰਤਾ ਦੇ ਵਿੱਚ। ਇਹ ਧਿਰਾਂ ਇੱਕ ਦੂਜੇ ਨੂੰ ਆਪਣੇ ਹਿੱਤਾਂ ਲਈ ਵਰਤਦੀਆਂ, ਪੱਤਰਕਾਰ ਵਰਤੇ ਜਾਂਦੇ ਆ ਹਮੇਸ਼ਾ ਹੀ। ਜਿਸ ਦਾ ਜਿੱਥੇ ਕੋਈ ਦਾਅ ਲੱਗਦਾ ਉੱਥੇ ਉਹ ਦਾਅ ਲਾ ਲੈਂਦੀ ਹੈ ਸੱਤਾਧਾਰ ਪਾਰਟੀਆਂ। ਸੱਤਾਧਾਰੀ ਆਗੂ ਪੱਤਰਕਾਰਾਂ ਨੂੰ ਤੇ ਪੱਤਰਕਾਰ ਸੱਤਾਧਾਰੀਆਂ ਦੀ ਨੂੰ ਵਰਤੀ ਜਾਂਦੇ ਆ, ਜਿਸ ਕਾਰਨ ਅਖਬਾਰਾਂ ਵਿੱਚ ਆਮ ਲੋਕਾਂ ਦੀਆਂ ਸਮੱਸਿਆਵਾਂ ਹਾਸ਼ੀਏ ਦਾ ਚੱਲ ਰਹੀਆਂ, ਹਾਸ਼ੀਏ ਦਾ ਸ਼ਿਕਾਰ ਹੋ ਰਹੀਆਂ। ਆਮ ਸਮੱਸਿਆਵਾਂ ਤਾਂ ਅਖਬਾਰਾਂ 'ਚ ਆ ਹੀ ਨਹੀਂ ਰਹੀਆਂ। ਵੱਡਾ ਸਵਾਲ ਤੇ ਇਹ ਹੈ ਜਿਹੜੀਆਂ ਆਉਣੀਆਂ ਚਾਹੀਦੀਆਂ ਸੀ।
ਗੱਲ ਇਹ ਆ ਕਿ ਉਹਨਾਂ ਨੂੰ ਕਿਸੇ ਵੀ ਅਖਬਾਰ ਵਿੱਚ ਸਿੰਗਲ ਕਾਲਮ ਸਪੇਸ ਵੀ ਨਹੀਂ ਮਿਲਦੀ। ਇੱਥੋਂ ਤੱਕ ਆ ਹਾਲ ਹੋ ਗਿਆ ਆਮ ਸਮੱਸਿਆਵਾਂ ਨੂੰ, ਤੇ ਜਿਹੜੀਆਂ ਪੇਡ ਖਬਰਾਂ ਉਹ ਚਾਰ ਚਾਰ ਕਾਲਮੀ ਛਪ ਰਹੀਆਂ। ਵੱਡਾ ਸਵਾਲ ਇਹ ਆ, ਪੱਤਰਕਾਰ ਸੱਤਾਧਾਰੀ ਪਾਰਟੀ ਜਾਂ ਫਿਰ ਆਪਣੇ ਚਹੇਤੇ ਲੀਡਰਾਂ ਦੇ ਸੋਹਲੇ ਗਾਈ ਜਾਂਦੇ ਨੇ ਜਾਂ ਆਪਣੇ ਚਹੇਤੇ ਬਿਜ਼ਨਸਮੈਨਾਂ ਦੇ ਸੋਹਲੇ ਗਾਈ ਜਾਂਦੇ ਨੇ, ਜਿਸ ਕਾਰਨ ਅਜੋਕੀ ਪੱਤਰਕਾਰੀ ਤੋਂ ਆਮ ਲੋਕਾਂ ਦਾ ਵਿਸ਼ਵਾਸ ਉੱਠਦਾ ਜਾ ਰਿਹਾ। ਅਸਲ ਵਿੱਚ ਪੱਤਰਕਾਰ ਖੁਦ ਹੀ ਆਪਣੇ ਪੈਰੀਂ ਕੁਹਾੜਾ ਮਾਰ ਰਹੇ ਨੇ। ਕਈ ਅਖਬਾਰਾਂ ਵੱਲੋਂ ਇੱਕ ਹੀ ਹਲਕੇ ਵਿੱਚ ਦਰਜਨਾਂ ਦੇ ਹਿਸਾਬ ਨਾਲ ਰੱਖੇ ਪੱਤਰਕਾਰ ਆਮ ਲੋਕਾਂ ਨੂੰ ਕੋਈ ਫਾਇਦਾ ਪਹੁੰਚਾਉਣ ਦੀ ਬਜਾਏ ਉਹਨਾਂ ਦਾ ਨੁਕਸਾਨ ਕਰ ਰਹੇ ਨੇ। ਖਾਸ ਕਰਕੇ ਜਦੋਂ ਕਿਸੇ ਕੋਈ ਸਮਾਗਮ ਕਰਵਾਉਣਾ ਹੁੰਦਾ ਤਾਂ ਪ੍ਰਬੰਧਕ ਸ਼ਸ਼ੋਪੰਜੇ ਵਿੱਚ ਪੈ ਜਾਂਦੇ ਨੇ ਕਿ ਕਿਸ ਨੂੰ ਬੁਲਾਈਏ। ਇੱਕ ਇੱਕ ਅਖਬਾਰ ਦੇ ਚਾਰ ਚਾਰ ਪੱਤਰਕਾਰ ਨੇ, ਪੰਜ ਪੰਜ ਪੱਤਰਕਾਰ ਵੀ ਨੇ ਇੱਕ ਇੱਕ ਜਗ੍ਹਾ ਤੋਂ, ਤੇ ਫਿਰ ਪ੍ਰਬੰਧਕ ਕੀ ਕਰਨ? ਉਹ ਸ਼ਸ਼ੋਪੰਜੇ 'ਚ ਹੁੰਦੇ, ਯਾਰ ਇਸ ਸਮਾਗਮ ਦੇ ਵਿੱਚ ਜੇ ਇਸ ਪੱਤਰਕਾਰ ਨੂੰ ਬੁਲਾ ਲਿਆ ਆਹ ਰਹਿ ਜਾਣਾ, ਇਹਨੂੰ ਬੁਲਾ ਲਿਆ ਤੇ ਆਹ ਰਹਿ ਜਾਣਾ। ਸੋ ਪੱਤਰਕਾਰੀ ਦੀ ਆੜ ਹੇਠ ਚੱਲ ਰਹੇ ਗੈਰ ਕਾਨੂੰਨੀ ਧੰਦਿਆਂ ਦਾ ਪੁਲਿਸ ਨੂੰ ਉਦੋਂ ਪਤਾ ਲੱਗਦਾ ਜਦੋਂ ਪ੍ਰੈਸ ਦਾ ਲਾਲ ਸਟਿੱਕਰ ਲਾਈ ਫਿਰਦੀ ਗੱਡੀ ਵਿੱਚੋਂ ਗੈਰ ਕਾਨੂੰਨੀ ਸਮਾਨ ਬਰਾਮਦ ਹੁੰਦਾ। ਆਪਾਂ ਅਕਸਰ ਦੇਖਿਆ, ਕਈਆਂ ਤੇ ਪਰਚਾ ਵੀ ਹੋਇਆ, ਪਿੱਛੇ ਜਿਹੇ ਜਲੰਧਰ ਤੇ ਵੀ ਇੱਕ ਤੇ ਪਰਚਾ ਹੋਇਆ ਪੱਤਰਕਾਰ ਤੇ, ਗੈਰ ਕਾਨੂੰਨੀ ਬਲੈਕਮੇਲਿੰਗ ਪੱਤਰਕਾਰ ਜਿਹੜੇ ਕਰਦੇ ਨੇ। ਬਹੁਤ ਸਾਰੇ ਅਖੌਤੀ ਪੱਤਰਕਾਰਾਂ ਵੱਲੋਂ ਲੋਕਾਂ ਨੂੰ ਬਲੈਕਮੇਲ ਕਰਨ ਦੀਆਂ ਖਬਰਾਂ ਅਕਸਰ ਹੀ ਅਖਬਾਰਾਂ ਵਿੱਚ ਆਪਾਂ ਛਪਦੀਆਂ ਰਹਿੰਦੀਆਂ ਤੇ ਆਪਾਂ ਪੜ੍ਹਦੇ ਰਹਿੰਦੇ। ਮੈਂ ਕਥਿਤ ਤੌਰ ਤੇ ਇਹ ਸ਼ਬਦ ਤੁਹਾਡੇ ਨਾਲ ਸਾਂਝਾ ਕਰ ਰਿਹਾ। ਜਿਹੜੀਆਂ ਇਮਾਨਦਾਰ, ਸੰਜੀਦਾ ਅਤੇ ਸਿਦਕ ਨਾਲ ਆਪਣੇ ਪੇਸ਼ੇ ਨਾਲੋਂ ਤਨੋਂ ਮਨੋਂ ਜੁੜੇ ਪੱਤਰਕਾਰਾਂ ਦਾ ਸਿਰ ਜਿਹੜਾ ਉਦੋਂ ਸ਼ਰਮ ਨਾਲ ਝੁਕਦਾ ਜਦੋਂ ਕਿਸੇ ਹੋਰ ਪੱਤਰਕਾਰ, ਅਖੌਤੀ ਪੱਤਰਕਾਰ ਇਹੋ ਜਿਹੇ ਡਰਾਮੇ ਕਰਦੇ ਆ। ਚੰਗੇ ਪੱਤਰਕਾਰਾਂ ਦਾ ਉਦੋਂ ਜਿਹੜਾ ਸਿਰ ਆ ਨਾ, ਉਹ ਨੀਵਾਂ ਹੁੰਦਾ। ਚੋਣਾਂ ਦੌਰਾਨ ਤਾਂ ਪੱਤਰਕਾਰਾਂ ਦੀਆਂ ਪੰਜੇ ਉਂਗਲਾਂ ਘਿਓ ਵਿੱਚ ਹੁੰਦੀਆਂ। ਅਖਬਾਰਾਂ ਨੇ ਇਹਨਾਂ ਦਿਨਾਂ ਵਿੱਚ ਪੂਰੇ ਦੇ ਪੂਰੇ ਪੇਜ ਇਹਨਾਂ ਪਾਰਟੀਆਂ ਨੂੰ ਅਗਾਊਂ ਹੀ ਵੇਚੇ ਹੁੰਦੇ ਆ। ਫਰੰਟ ਤੇ ਮੇਰਾ, ਦੂਜੇ ਤੇ ਮੇਰਾ, ਤੀਜੇ ਤੇ ਮੇਰਾ, ਇੱਦਾਂ ਇਹਨਾਂ ਨੇ ਪੇਜ ਮੱਲੇ ਹੁੰਦੇ। ਕਥਿਤ ਤੌਰ ਤੇ ਮੈਂ ਇਹ ਸ਼ਬਦ ਯੂਜ਼ ਕਰਦਾ। ਬਹੁਤ ਸਾਰੇ ਪੱਤਰਕਾਰ ਮੇਰੇ ਨਾਲ ਨਾਰਾਜ਼ ਵੀ ਹੋ ਜਾਣਗੇ, ਸ਼ਾਇਦ ਅਖਬਾਰਾਂ ਵੀ ਨਾਰਾਜ਼ ਹੋ ਜਾਣਗੀਆਂ, ਪਰ ਮੇਰਾ ਦਿਲ ਕਰਦਾ ਸੀ ਪੱਤਰਕਾਰਤਾ 'ਚ ਵੱਧ ਰਿਹਾ ਬਲੈਕਮੇਲਿੰਗ ਦਾ ਰੁਝਾਨ ਕਿਵੇਂ ਰੋਕਿਆ ਜਾ ਸਕੇ, ਸਥਿਰ ਪੱਤਰਕਾਰਤਾ, ਚੰਗੀ ਪੱਤਰਕਾਰਤਾ ਕਿਵੇਂ ਕੀਤੀ ਜਾਵੇ, ਇਹਦੇ ਬਾਰੇ ਜ਼ਰੂਰ ਮੇਰਾ ਦਿਲ ਕਰਦਾ ਸੀ ਕੁਝ ਤੁਹਾਡੇ ਨਾਲ ਗੱਲਾਂ ਕਰਾਂ।
ਦੋਸਤੋ, ਰਾਸ਼ਟਰੀ ਪਾਰਟੀਆਂ ਦੀਆਂ ਖਬਰਾਂ ਸਿੱਧੀਆਂ ਦਫ਼ਤਰੋਂ ਆਉਂਦੀਆਂ, ਪੱਤਰਕਾਰਾਂ ਨੂੰ ਵੀ ਨਹੀਂ ਉਹ ਪੁੱਛਦੇ। ਦਫ਼ਤਰੋਂ ਬਣੀ ਬਣਾਈ ਖਬਰ ਆਉਂਦੀ ਆ ਤਾਂ ਪੱਤਰਕਾਰ ਨੇ ਸਿਰਫ ਸਿੱਧੀ ਦਫ਼ਤਰ ਨੂੰ ਮੇਲ ਕਰਨੀ ਹੁੰਦੀ ਹੈ, ਜਿਸ ਉੱਪਰ ਗੁਪਤ ਕੋਡ ਦਰਜ ਹੁੰਦਾ। ਪੱਤਰਕਾਰ ਬਰੈਕਟਾਂ ਵਿੱਚ ਆਪਣਾ ਨਾਂ ਲਿਖ ਕੇ ਅਖਬਾਰ ਨੂੰ ਗਾਂਹ ਮੁੱਖ ਦਫ਼ਤਰ ਭੇਜ ਦਿੰਦਾ। ਮੈਂ ਅਕਸਰ ਦੇਖਿਆ ਹੈਗਾ, ਪੱਤਰਕਾਰ ਮੇਰੇ ਵਰਗਾ ਵਿਚਾਰਾ ਨਾ ਉਹਨੂੰ ਪੜ੍ਹਦਾ ਨਾ ਲਿਖਦਾ, ਜਿਹੜੀਆਂ ਬਰੈਕਟਾਂ ਵਿੱਚ ਬਣਾਈਆਂ ਹੁੰਦੀਆਂ ਨਾ, ਸਿਰਫ ਉਹਦੇ ਵਿੱਚ ਆਪਦਾ ਨਾਂ ਪਾਉਂਦਾ ਤੇ ਖਬਰ ਨੂੰ ਅੱਗੇ ਭੇਜ ਦਿੰਦਾ। ਦਫ਼ਤਰ ਵਾਲਿਆਂ ਨੂੰ ਪਹਿਲਾਂ ਹੀ ਕੋਡ ਗਿਆ ਹੁੰਦਾ ਤੇ ਉਹ ਖਬਰ ਪੱਤਰਕਾਰ ਦੇ ਨਾਂ ਤੇ ਛਪ ਜਾਂਦੀ। ਇੱਕੋ ਇੱਕ ਪੱਤਰਕਾਰ ਇੱਕੋ ਪੱਤਰਕਾਰ ਇੱਕ ਦਿਨ ਇੱਕੋ ਪੇਜ ਤੇ ਵੱਖ-ਵੱਖ ਉਮੀਦਵਾਰਾਂ ਨੂੰ ਜਿਤਾਉਂਦਾ ਤੇ ਹਰਾਉਂਦਾ ਦਿਖਾਉਂਦਾ, ਜੋ ਬੜਾ ਹੀ ਸ਼ਰਮਨਾਕ ਹੁੰਦਾ। ਮੈਂ ਪਿਛਲੀਆਂ ਇਲੈਕਸ਼ਨਾਂ 'ਚ ਖਬਰਾਂ ਪੜ੍ਹੀਆਂ, ਇੱਕੋ ਪੱਤਰਕਾਰ ਇੱਕ ਪੇਜ ਤੇ ਹੀ ਇੱਕ ਪਾਸੇ ਉਸੇ ਉਮੀਦਵਾਰ ਨੂੰ ਨਿੰਦੀ ਜਾਂਦਾ ਤੇ ਦੂਜੇ ਉਸੇ ਪੇਜ ਤੇ ਦੂਜੀ ਖਬਰ ਦੇ ਵਿੱਚ ਉਹਦੀ ਸੋਭਾ ਕਰੀ ਜਾਂਦਾ। ਮੈਂ ਉਹ ਕੁਝ ਕਟਿੰਗਾਂ ਸਾਂਭ ਕੇ ਵੀ ਰੱਖੀਆਂ ਹੋਈਆਂ, ਮੈਂ ਕਿਹਾ ਭਵਿੱਖ 'ਚ ਕਿਤੇ ਉਹ ਕੰਮ ਆਉਣਗੀਆਂ, ਬੰਦਾ ਉਹਨਾਂ ਤੋਂ ਸਬਕ ਸਿੱਖਦਾ। ਇੱਕੋ ਪੱਤਰਕਾਰ, ਇੱਕੋ ਅਖਬਾਰ ਦਾ ਪੇਜ, ਇੱਕੋ ਹੀ ਅਖਬਾਰ, ਕਿਹੜੇ ਹਾਲਾਤਾਂ 'ਚ ਸੀ ਪੱਤਰਕਾਰਤਾ ਨੂੰ ਵੇਚ ਦਿੱਤਾ। ਜਦੋਂ ਪਾਠਕ ਇਹ ਖਬਰਾਂ ਪੜ੍ਹਦਾ ਤਾਂ ਉਸਦੇ ਸਿਰ ਚਕਰਾਉਣ ਲੱਗ ਜਾਂਦਾ, ਉਹ ਫੈਸਲਾ ਨਹੀਂ ਕਰ ਪਾਉਂਦਾ ਕਿ ਅਸਲ ਸੱਚ ਕੀ ਹੈ, ਕੀ ਇਸੇ ਪੱਤਰਕਾਰ ਵੱਲੋਂ ਲੱਗੀ ਆਹ ਖਬਰ ਸੱਚੀ ਆ ਕਿ ਜਾਂ ਇਸੇ ਪੱਤਰਕਾਰ ਵੱਲੋਂ ਲੱਗੀ ਆਹ ਖਬਰ ਸੱਚੀ ਹੈ। ਪਹਿਲੀ ਖਬਰ ਦੇ ਵਿੱਚ ਲੀਡਰ ਇਮਾਨਦਾਰ ਹੁੰਦਾ ਤੇ ਦੂਜੀ ਖਬਰ ਦੇ ਵਿੱਚ ਲੀਡਰ ਬੇਈਮਾਨ ਹੁੰਦਾ। ਅਖਬਾਰ ਵੀ ਇੱਕ, ਪੱਤਰਕਾਰ ਵੀ ਇੱਕ, ਪੇਜ ਵੀ ਇੱਕ ਤੇ ਲੀਡਰ ਵੀ ਇੱਕ। ਸਵਾਲ ਇਹ ਆ, ਇਸੇ ਤਰ੍ਹਾਂ ਦੀਆਂ ਖਬਰਾਂ ਪੰਚਾਇਤਾਂ, ਨਗਰ ਨਿਗਮ, ਵਿਧਾਨ ਸਭਾ ਤੇ ਲੋਕ ਸਭਾ ਦੀਆਂ ਚੋਣਾਂ ਵਿੱਚ ਅਕਸਰ ਆਪਾਂ ਦੇਖੀਆਂ, ਹੁਣ ਪੰਚਾਇਤਾਂ 'ਚ ਵੀ ਚੱਲੀਆਂ। ਜੇ ਪੱਤਰਕਾਰਾਂ ਪੱਤਰਕਾਰ ਤੇ ਅਖਬਾਰੀ ਅਦਾਰੇ ਇੰਜ ਵੀ ਕਰਦੇ ਰਹਿਣਗੇ ਤਾਂ ਅੰਦਰਲਾ ਸੱਚ ਲੁਕਾਉਂਦੇ ਰਹਿਣਗੇ ਤਾਂ ਨੁਕਸਾਨ ਪਾਠਕਾਂ ਦਾ ਘੱਟ, ਪੱਤਰਕਾਰ ਤੇ ਅਦਾਰਿਆਂ ਦਾ ਨੁਕਸਾਨ ਵੱਧ ਹੋਵੇਗਾ, ਮੇਰਾ ਮਨ ਇਹ ਕਹਿੰਦਾ। ਇਹਦੇ ਵਿੱਚ ਪਾਠਕਾਂ ਦਾ ਨੁਕਸਾਨ ਨਹੀਂ ਹੈ, ਜ਼ਿਆਦਾ ਨੁਕਸਾਨ ਪੱਤਰਕਾਰ ਤੇ ਅਦਾਰੇ ਦਾ ਹੈ। ਪੱਤਰਕਾਰ ਦਾ ਨਾਂ ਵਰਤਿਆ ਜਾ ਰਿਹਾ ਸਭ ਤੋਂ ਵੱਧ, ਮੈਨੂੰ ਇਹ ਲੱਗਦਾ। ਇੰਨੇ ਪੱਤਰਕਾਰ ਮਾੜੇ ਨਹੀਂ ਹੁੰਦੇ। ਇਸ ਵਾਰ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਪੱਤਰਕਾਰੀ ਨੇ ਜਿਸ ਤਰ੍ਹਾਂ ਮੀਲ ਪੱਥਰ ਗੱਡੇ, ਇਹ ਪੱਤਰਕਾਰੀ ਦੇ ਇਤਿਹਾਸ ਵਿੱਚ ਹਮੇਸ਼ਾ ਯਾਦ ਰਹਿਣਗੇ, ਜਿਹੜੇ ਮੀਲ ਪੱਥਰ ਮੈਂ ਇਸ ਵਾਰ ਵਿਧਾਨ ਸਭਾ ਚੋਣਾਂ ਦੇ ਵਿੱਚ ਦੇਖੇ।
ਇਸ ਸਮੇਂ ਪੰਜਾਬੀ ਪੱਤਰਕਾਰੀ ਵਿੱਚ ਭਾਵੇਂ ਕੁਝ ਚੰਗਾ ਵੀ ਹੋ ਰਿਹਾ, ਫਿਰ ਵੀ ਬਹੁਤ ਕੁਝ ਅਜਿਹਾ ਹੋਣਾ ਚਾਹੀਦਾ ਜਿਸ ਨਾਲ ਪੱਤਰਕਾਰੀ ਵਿੱਚ ਆ ਰਹੇ ਨਿਘਾਰ ਨੂੰ ਠੱਲ੍ਹ ਪਾਈ ਜਾ ਸਕੇ। ਪੰਜਾਬੀ ਵਿੱਚ ਬਹੁਤੀ ਪੱਤਰਕਾਰੀ ਕਿੱਤੇ ਵਜੋਂ ਨਹੀਂ, ਸਗੋਂ ਸਮਾਜ ਵਿੱਚ ਖਾਸ ਰੁਤਬਾ ਹਾਸਲ ਕਰਨ ਲਈ ਅਪਣਾਈ ਜਾ ਰਹੀ ਹੈ। ਮੈਨੂੰ ਮਾਣ ਹੈ ਇਸ ਚੀਜ਼ ਦਾ ਕਿ ਪੰਜਾਬੀ ਪੱਤਰਕਾਰੀ ਜਾਂ ਪੰਜਾਬ ਦੀ ਪੱਤਰਕਾਰੀ ਉਹ ਇੱਕ ਕਿੱਤਾ ਨਹੀਂ, ਉਹ ਇੱਕ ਚੰਗੇ ਸਮਾਜ ਦੇ ਵਿੱਚ ਚੰਗਾ ਰੁਤਬਾ ਹਾਸਲ ਕਰਨ ਵਾਸਤੇ ਪੱਤਰਕਾਰਤਾ ਜਿਹੜੀ ਆ ਅਪਣਾਈ ਜਾ ਰਹੀ ਹੈ। ਸੋ ਇੱਕ ਗੱਲ ਦਾ ਖਿਆਲ ਜ਼ਰੂਰ ਰੱਖਣਾ ਚਾਹੀਦਾ ਸਾਰਿਆਂ ਨੂੰ ਕਿ ਪੰਜਾਬੀ ਮਾਂ ਬੋਲੀ ਨੂੰ ਜੀ ਜਾਨ ਨਾਲ ਪਿਆਰ ਕਰਨ ਵਾਲੇ ਪੱਤਰਕਾਰੀ ਨੂੰ ਸਮਰਪਿਤ ਪੱਤਰਕਾਰਾਂ ਦੀ ਘਾਟ ਮਹਿਸੂਸ ਹੋਣ ਲੱਗੀ ਹੈ। ਮੈਂ ਸ਼ਬਦ ਦੁਬਾਰਾ ਦੁਹਰਾ ਰਿਹਾ ਕਿ ਪੰਜਾਬੀ ਮਾਂ ਬੋਲੀ ਨੂੰ ਸਮਰਪਿਤ, ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਜਿਹੜੇ ਪੱਤਰਕਾਰ ਆ ਨਾ, ਉਹਨਾਂ ਦੀ ਹੁਣ ਕਿਤੇ ਨਾ ਕਿਤੇ ਮੈਨੂੰ ਘਾਟ ਮਹਿਸੂਸ ਹੋਣ ਲੱਗੀ ਹੈ। ਪ੍ਰਤੀਬੱਧ, ਸੁਹਿਰਦ ਤੇ ਸਮਾਜ ਲਈ ਜਵਾਬਦੇਹ ਪੱਤਰਕਾਰਾਂ ਦੀ ਘਾਟ ਕਾਰਨ ਹੀ ਜ਼ਿਆਦਾਤਰ ਪੱਤਰਕਾਰਾਂ ਨੂੰ ਬਲੈਕਮੇਲਰਾਂ ਤੋਂ ਵਧੇਰੇ ਕੁਝ ਨਹੀਂ ਸਮਝਿਆ ਜਾਂਦਾ ਅੱਜ ਦੇ ਸਮੇਂ ਵਿੱਚ। ਕਥਿਤ ਤੌਰ ਤੇ ਮੈਂ ਇਹ ਸ਼ਬਦ ਤੁਹਾਡੇ ਨਾਲ ਦੁਬਾਰਾ ਸਾਂਝਾ ਕਰ ਰਿਹਾ। ਇਸ ਦਾ ਮੁੱਖ ਕਾਰਨ ਇਹੀ ਹੈ ਕਿ ਬਹੁਤੀਆਂ ਪੰਜਾਬੀ ਅਖਬਾਰਾਂ ਵਿੱਚੋਂ ਪੱਤਰਕਾਰਾਂ ਨੂੰ ਤਨਖਾਹ ਨਾ ਦੇਣੀ। ਫ੍ਰੀ ਦੇ ਪੱਤਰਕਾਰਾਂ ਕੋਲੋਂ ਖਬਰਾਂ ਤੇ ਲੈਣੀਆਂ ਲੈਣੀਆਂ, ਨਾਲ ਕਹਿੰਦੇ ਕਿ ਇਸ਼ਤਿਹਾਰ ਵੀ ਲੈਣ ਕੇ ਦਿਓ, ਨਹੀਂ ਤਾਂ ਸਾਡੇ ਤੋਂ ਬੰਦਾ ਹੋਰ ਹੈਗਾ। ਜਦੋਂ ਤੁਸੀਂ ਹੋਰ ਬੰਦਾ ਲੱਭੋਗੇ, ਉਹ ਬਲੈਕਮੇਲਰ ਹੀ ਲੱਭੋਗੇ। ਪੰਜਾਬ, ਪੰਜਾਬੀਅਤ ਤੇ ਪੰਜਾਬੀ ਮਾਂ ਬੋਲੀ ਨੂੰ ਜਿਹੜਾ ਪੱਤਰਕਾਰ ਪਿਆਰ ਕਰਨ ਵਾਲਾ, ਉਹਨੂੰ ਤਾਂ ਤੁਸੀਂ ਰੱਖੋਗੇ ਨਹੀਂ। ਤੁਸੀਂ ਪੱਤਰਕਾਰ ਹੀ ਇਹੋ ਜਿਹਾ ਰੱਖ ਲਓਗੇ ਜਿਹਨੂੰ ਕੁਛ ਆਉਂਦਾ ਜਾਂਦਾ ਨਹੀਂ ਹੋਊਗਾ। ਸੋਸ਼ਲ ਮੀਡੀਆ ਵਾਲਾ ਪੱਤਰਕਾਰ ਤੁਸੀਂ ਲੱਭ ਕੇ ਲੈ ਆਓਗੇ। ਵੱਡਾ ਕਾਰਨ, ਜਦੋਂ ਅਖਬਾਰਾਂ ਪੱਤਰਕਾਰਾਂ ਨੂੰ ਤਨਖਾਹ ਹੀ ਨਹੀਂ ਦੇਣਗੀਆਂ, ਸਗੋਂ ਉਹਨਾਂ ਦਾ ਬਣਦਾ ਮਾਣ ਭੱਤਾ ਜਿਹੜਾ ਬਣ ਬਣਦਾ ਉਹ ਹੀ ਨਾ ਦਿੱਤਾ ਜਾਊਗਾ, ਤੇ ਉਹਨਾਂ ਦੀ ਯੋਗਤਾ ਮੁਤਾਬਕ ਉਹਨਾਂ ਦੀ ਰੋਜੀ ਰੋਟੀ ਦਾ ਪ੍ਰਬੰਧ ਅਦਾਰੇ ਵੱਲੋਂ ਨਾ ਕੀਤਾ ਗਿਆ, ਤਾਂ ਫਿਰ ਉਹ ਪੱਤਰਕਾਰ ਕੀ ਕਰੂਗਾ? ਜੇ ਉਹਨਾਂ ਦੀ ਰੋਜੀ ਰੋਟੀ ਦਾ ਪ੍ਰਬੰਧ ਅਦਾਰੇ ਨੂੰ ਫਿਕਰ ਹੀ ਨਹੀਂ ਕਿ ਵੀ ਸਾਡਾ ਬੰਦਾ ਫੀਲਡ ਵਿੱਚ ਕੰਮ ਕਰ ਰਿਹਾ, ਇਹਦਾ ਪ੍ਰਬੰਧ ਕਰਨਾ ਸਾਡਾ ਫਰਜ਼ ਹੈ, ਤੇ ਫਿਰ ਉਹ ਪੱਤਰਕਾਰ ਕਿਹੜੇ ਪਾਸੇ ਜਾਵੇ ਯਾਰ? ਉਹਦਾ ਕੀ ਕਸੂਰ ਆ ਬਈ? ਕੁਝ ਘੜੰਮ ਚੌਧਰੀਆਂ ਤੋਂ ਰੋਜ਼ ਅਖਬਾਰ ਚ ਆਉਣ ਦੀ ਆਦਤ ਆ, ਉਹਨਾਂ ਤੋਂ ਰੋਜ਼ ਛਪਣਾ ਤਾਂ ਉਸੇ ਪੱਤਰਕਾਰ ਨੇ ਛਾਪਣੇ ਆ, ਤਾਂ ਫਿਰ ਉਹ ਆਪਣੀ ਰੋਟੀ ਦਾ ਪ੍ਰਬੰਧ ਕਿੱਥੋਂ ਕਰੂਗਾ? ਆਪਣੇ ਬੱਚੇ ਕਿੱਥੋਂ ਪਾਲੂਗਾ? ਸਵਾਲ ਇਹ ਵੀ ਹੈ। ਜਿੰਨਾ ਚਿਰ ਅਦਾਰੇ ਨਹੀਂ ਸਮਝਣਗੇ, ਓਨਾ ਚਿਰ ਪੱਤਰਕਾਰ ਕਿਵੇਂ ਸਹੀ ਹੋ ਜਾਏਗਾ? ਪੱਤਰਕਾਰ ਦੀ ਮਜਬੂਰੀ ਹੋ ਜਾਂਦੀ ਹੈ। ਜੇ ਉਸ ਪੱਤਰਕਾਰ ਲਿਆਣ ਕੇ ਨਹੀਂ ਦਊਗਾ ਤਾਂ ਅਦਾਰਾ ਕਹਿੰਦਾ ਭਾਈ ਸਾਡੇ ਤੋਂ ਕੁਝ ਹੋਰ ਹੈਗਾ।
ਗੱਲ ਇਹ ਆ ਕਿ ਬਗੈਰ ਤਨਖਾਹ ਤੋਂ ਸਾਰੀ ਦਿਹਾੜੀ ਅਖਬਾਰ ਲਈ ਕੰਮ ਕਰਨ ਵਾਲਾ ਪੱਤਰਕਾਰ ਆਪਣਾ ਤੇ ਪਰਿਵਾਰ ਦਾ ਪੇਟ ਕਿੱਥੋਂ ਪਾਲੇ? ਉਸ ਨੂੰ ਪਰਿਵਾਰ ਪਾਲਣ ਲਈ ਕੋਈ ਨਾ ਕੋਈ ਜੁਗਾੜਬੰਦੀ ਤਾਂ ਕਰਨੀ ਪਊਗੀ। ਉਹਨੇ ਵੀ ਆਪਣੇ ਬੱਚੇ ਪੜ੍ਹਾਉਣੇ ਆ, ਉਹਨੇ ਵੀ ਆਪਣੇ ਮਾਂ-ਬਾਪ ਦੀ ਸੇਵਾ ਕਰਨੀ ਹੈ। ਜਿਸ ਤੇਜ਼ੀ ਨਾਲ ਪੱਤਰਕਾਰੀ ਨਿਵਾਣਾ ਵੱਲ ਡਿੱਗ ਰਹੀ ਹੈ ਨਾ, ਥੱਲੇ ਡਿੱਗ ਰਹੀ ਹੈ, ਨੀਵੀਂ ਡਿੱਗ ਰਹੀ ਹੈ, ਉਹ ਬਹੁਤ ਗੰਭੀਰ ਸਮੱਸਿਆ ਤੇ ਇਸ ਨੂੰ ਹੱਲ ਕਰਨ ਲਈ ਦਾਨੇ ਬੰਦਿਆਂ ਨੂੰ ਸਿਰ ਜੋੜ ਕੇ ਵਿਚਾਰ ਕਰਨ ਦੀ ਲੋੜ ਆ, ਚੰਗੇ ਬੰਦਿਆਂ ਨੂੰ ਅੱਗੇ ਆਉਣ ਦੀ ਲੋੜ ਆ, ਚੰਗੀਆਂ ਜਥੇਬੰਦੀਆਂ ਪੱਤਰਕਾਰਤਾ ਦੇ ਵਿੱਚ ਜਿਹੜੀਆਂ ਬਣੀਆਂ ਹੋਈਆਂ ਉਹਨਾਂ ਨੂੰ ਅੱਗੇ ਆਉਣ ਦੀ ਲੋੜ ਆ। ਜਿੰਨਾ ਚਿਰ ਇਹ ਦਾਨੇ ਬੰਦੇ ਅੱਗੇ ਨਹੀਂ ਆਉਂਦੇ, ਓਨਾ ਚਿਰ ਇਹਦਾ ਕੋਈ ਹੱਲ ਨਹੀਂ ਲੱਭਣਾ। ਸਿਰ ਜੋੜ ਕੇ ਜਦੋਂ ਇਹਦੀ ਵਿਚਾਰ ਕਰਨ ਦੀ ਲੋੜ ਹੈ ਤਾਂ ਹੀ ਕੋਈ ਨਾ ਕੋਈ ਹੱਲ ਲੱਭੇਗਾ। ਹੁਣ ਤੱਕ ਲੋਕਤੰਤਰ ਦੇ ਤਿੰਨ ਥੰਮ, ਲੋਕਤੰਤਰ ਦੇ ਹੁਣ ਤੱਕ ਤਿੰਨ ਥੰਮ, ਨਿਆਂਪਾਲਿਕਾ, ਵਿਧਾਨਪਾਲਿਕਾ ਤੇ ਕਾਰਜਪਾਲਿਕਾ। ਜਿਹੜੇ ਤਿੰਨ ਥੰਮ ਆਪਾਂ ਕਹਿੰਦੇ ਆ, ਨਿਆਂਪਾਲਿਕਾ, ਵਿਧਾਨਪਾਲਿਕਾ ਤੇ ਕਾਰਜਪਾਲਿਕਾ, ਭ੍ਰਿਸ਼ਟਾਚਾਰ ਭ੍ਰਿਸ਼ਟਾਚਾਰ ਕਾਰਨ ਜਿਹੜੀਆਂ ਬਦਨਾਮ ਹੋ ਚੁੱਕੀਆਂ। ਤੇ ਚੌਥਾ ਥੰਮ ਹੈ ਪੱਤਰਕਾਰ। ਇਸੇ ਕਰਕੇ ਕਿਹਾ ਜਾਂਦਾ ਕਿ ਦੁਨੀਆ ਦਾ ਚੌਥਾ ਥੰਮ ਪੱਤਰਕਾਰ ਆ। ਜੇ ਪੱਤਰਕਾਰ ਦਾ ਚੌਥਾ ਥੰਮ ਨੂੰ ਤੋਂ ਵੀ ਵਿਸ਼ਵਾਸ ਉੱਠ ਗਿਆ, ਜੇ ਚੌਥੇ ਥੰਮ ਤੋਂ ਵਿਸ਼ਵਾਸ ਉੱਠ ਗਿਆ, ਮੈਂ ਸੱਚ ਕਹਿ ਰਿਹਾ ਇਹ ਗੱਲ, ਤਿੰਨ ਥੰਮ ਤੁਹਾਡੇ ਖਤਮ ਹੋ ਚੁੱਕੇ ਆ, ਨਿਆਂਪਾਲਿਕਾ, ਵਿਧਾਨਪਾਲਿਕਾ, ਕਾਰਜਪਾਲਿਕਾ। ਤੁਸੀਂ ਉਸ ਨੂੰ ਭ੍ਰਿਸ਼ਟਾਚਾਰ ਦੇ ਵਿੱਚ ਲਿਜਾ ਚੁੱਕੇ ਹੋ। ਜੇ ਕਿਤੇ ਚੌਥਾ ਥੰਮ ਵੀ ਤੁਹਾਡੇ ਕੋਲੋਂ ਉੱਠ ਗਿਆ ਨਾ, ਚੌਥਾ ਥੰਮ ਬਦਨਾਮ ਹੋ ਗਿਆ, ਤਾਂ ਕੀ ਬਣੂਗਾ ਲੋਕਤੰਤਰ ਦਾ? ਹੁਣ ਤਾਂ ਇਹ ਚੌਥਾ ਥੰਮ ਗੋਦੀ ਮੀਡੀਆ ਬਣ ਕੇ ਰਹਿ ਗਿਆ। ਬਹੁਤ ਸਾਰੇ ਸਵਾਲ ਚੈਨਲਾਂ ਤੇ ਤੁਸੀਂ ਦੇਖੋ, ਸੋਸ਼ਲ ਮੀਡੀਆ ਤੇ ਲਿਖਿਆ ਹੁੰਦਾ ਗੋਦੀ ਮੀਡੀਆ, ਗੋਦੀ ਮੀਡੀਆ। ਹਜੇ ਵੀ ਬਚਾਅ ਆ, ਬਹੁਤ ਸਾਰੀ ਪੱਤਰਕਾਰਤਾ ਚੰਗੀ ਬੈਠੀ ਆ, ਬਹੁਤ ਸਾਰੇ ਪੱਤਰਕਾਰ ਚੰਗੇ ਬੈਠੇ ਆ, ਪੰਜਾਬੀ ਨੂੰ ਮਾਣ ਆ, ਪੰਜਾਬ ਨੂੰ ਮਾਣ ਹੈ ਇਸ ਚੀਜ਼ ਦਾ। ਪਰ ਕਿੰਨਾ ਕੁ ਚਿਰ ਯਾਰ, ਤੁਸੀਂ ਵੀਹ ਵੀਹ ਪੇਜ ਅਖਬਾਰਾਂ ਦੇ ਮੰਗਦੇ ਹੋ, ਸਾਲ ਦੇ ਵਿੱਚ ਚਾਰ ਚਾਰ ਸਪਲੀਮੈਂਟ ਮੰਗੋਗੇ ਤੇ ਫਿਰ ਪੱਤਰਕਾਰ ਕਿਹੜੇ ਪਾਸੇ ਜਾਵੇਗਾ? ਗੋਦੀ ਮੀਡੀਆ ਨੂੰ ਬਚਾਉਣ ਦੀ ਲੋੜ ਹੈ। ਦੇਸ਼ ਦੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਦਾ ਵੀ ਪਤਾ ਲੱਗ ਗਿਆ, ਪੰਜਾਬ ਸਰਕਾਰ ਦੀਆਂ ਨੀਤੀਆਂ ਦਾ ਵੀ ਪਤਾ ਹੋਵੇਗਾ, ਸਾਰੀਆਂ ਨੀਤੀਆਂ ਦਾ ਪਤਾ ਹੋਵੇਗਾ, ਪਰ ਉਹਨਾਂ ਦੇ ਚੰਗੇ ਕੰਮ ਵੀ ਪੰਜਾਬ ਸਰਕਾਰ ਦੇ ਹੋਣਗੇ, ਕੇਂਦਰ ਦੇ ਵੀ ਚੰਗੇ ਕੰਮ ਹੋਣਗੇ, ਉਹਨੂੰ ਵੀ ਅਪਣਾਉਣਾ ਪਊਗਾ। ਚੰਗੇ ਕੰਮਾਂ ਨੂੰ ਪੱਤਰਕਾਰਤਾ ਦੇ ਵਿੱਚ ਉਭਾਰਨਾ ਪਊਗਾ, ਮਾੜੇ ਕੰਮਾਂ ਨੂੰ ਪੱਤਰਕਾਰਤਾ ਦੇ ਵਿੱਚ ਲੋਕਾਂ ਦੇ ਵਿੱਚ ਲੈ ਕੇ ਜਾਣਾ ਹੋਊਗਾ। ਲੋਕਾਂ ਦੀ ਕਚਹਿਰੀ 'ਚ ਅਖਬਾਰ ਦੇ ਰਾਹੀਂ, ਕਾਲਮ ਦੇ ਰਾਹੀਂ, ਤਿੰਨ ਕਾਲਮੀ ਖਬਰ, ਚਾਰ ਕਾਲਮੀ ਖਬਰ ਲਾ ਕੇ ਲੋਕਾਂ ਨੂੰ ਦੱਸਣਾ ਪਊਗਾ।
ਚੰਗੀਆਂ ਨੀਤੀਆਂ ਸਰਕਾਰ ਦੀਆਂ ਲੋਕਾਂ ਤੱਕ ਵੀ ਲੈ ਕੇ ਜਾਣੀਆਂ ਜ਼ਰੂਰੀ ਹੈ। ਸੋ ਇਸ ਕਰਕੇ ਪੱਤਰਕਾਰਤਾ ਨੂੰ ਬਚਾਉਣਾ ਬਹੁਤ ਜ਼ਰੂਰੀ ਹੋ ਗਿਆ। ਸਗੋਂ ਲੋਕਾਂ ਨੂੰ ਅੱਜ ਕੱਲ੍ਹ ਝੂਠ ਜਿਹੜਾ ਪਰੋਸਿਆ ਜਾ ਰਿਹਾ, ਉਸ ਤੋਂ ਬਚਾਉਣ ਦੀ ਲੋੜ ਆ। ਇਸ ਲਈ ਸਭ ਮੀਡੀਆ ਦੇ ਮਾਲਕਾਂ ਨੂੰ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਤੁਹਾਡੀ ਸਾਰਿਆਂ ਦੀ ਜ਼ਿੰਮੇਵਾਰੀ ਵੀ ਬਣਦੀ ਹੈ। ਪੱਤਰਕਾਰਾਂ ਨੂੰ ਵੀ ਮੇਰੀ ਬੇਨਤੀ ਹੈ, ਭਾਈ ਤੁਹਾਡੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਆਓ ਰਲ ਕੇ ਇੱਕ ਚੰਗਾ ਸਮਾਜ ਸਿਰਜੀਏ, ਚੰਗੀ ਪੱਤਰਕਾਰਤਾ ਦਾ ਨਾਮ ਆਪਾਂ ਜਿਹੜਾ ਦੁਨੀਆ ਦੇ ਵਿੱਚ ਲੈ ਕੇ ਜਾਈਏ। ਪੰਜਾਬ ਦਾ ਬਹੁਤ ਵੱਡਾ ਇਤਿਹਾਸ ਹੈ, ਪੰਜਾਬ ਇਤਿਹਾਸ ਨਾਲ ਭਰਿਆ ਪਿਆ, ਪੰਜਾਬ ਚੰਗੀਆਂ ਚੀਜ਼ਾਂ ਦੇ ਨਾਲ ਭਰਿਆ ਪਿਆ। ਪੰਜਾਬੀ ਪੱਤਰਕਾਰੀ ਦਾ ਇਤਿਹਾਸ ਭਾਵੇਂ ਪੁਰਾਣਾ ਨਹੀਂ, ਪਰ ਮਾਣ ਮੱਤਾ ਬਹੁਤ ਇਤਿਹਾਸ ਹੈ। ਮੈਨੂੰ ਮਾਣ ਹੈ ਪੰਜਾਬੀ ਪੱਤਰਕਾਰਾਂ 'ਤੇ, ਅੱਜ ਵੀ ਮਾਣ ਆ। ਸੋ ਅੱਜ ਵੀ ਚੰਗੇ ਪੱਤਰਕਾਰਾਂ 'ਤੇ ਮੈਨੂੰ ਮਾਣ ਆ। ਸਿਰਫ ਸਮੱਸਿਆਵਾਂ ਜਿਹੜੀਆਂ ਆਪਾਂ ਉਹਦਾ ਹੱਲ ਲੱਭੀਏ, ਪੰਜਾਬ, ਪੰਜਾਬੀਅਤ ਅਤੇ ਪੰਜਾਬੀ ਮਾਂ ਬੋਲੀ ਨੂੰ ਬਚਾਈਏ, ਪੰਜਾਬੀ ਪੱਤਰਕਾਰਤਾ ਨੂੰ ਬਚਾਈਏ, ਆਪਣਾ ਇਹ ਮੁੱਢਲਾ ਫਰਜ਼ ਆ। ਸੋ ਮਿਲਦੇ ਹਾਂ ਜੀ ਬ੍ਰੇਕ ਤੋਂ ਬਾਅਦ।